ਸਾਣੀਏ ਪਿੰਡ ਨਿਸ਼ਾਰਾ ਮੈਂ ਇੱਥੇ ਏਟੀਐਮ ਤੇ ਪੈਸੇ ਕਢਾਉਣ ਵਾਸਤੇ ਆਇਆ ਸੀ ਘਰ ਦੀ ਜਰੂਰਤ ਵਾਸਤੇ ਥੋੜੀ ਜਿਹੀ ਮੈਨੂੰ 5000 ਰੁਪਏ ਦੀ ਜਰੂਰਤ ਸੀ ਮੈਂ ਜਦੋਂ ਏਟੀਐਮ ਕਾਰਡ ਸਵਾਇਪ ਕੀਤਾ ਤੇ ਮੇਰੇ ਪਿੱਛੇ ਦੋ ਜਣੇ ਖੜੇ ਸਨ ਇੱਕ ਦੂਸਰੇ ਏਟੀਐਮ ਲਾਗੇ ਇੱਕ ਮੇਰੀ ਬੈਕ ਸਾਈਡ ਤੇ ਜਦੋਂ ਮੈਂ ਵਿੱਚ ਕਾਰਡ ਪਾਇਆ ਤੇ ਮੈਨੂੰ ਨਹੀਂ ਸਮਝ ਆਇਆ ਕਿਹੜੇ ਵੇਲੇ ਉਹਨਾਂ ਨੇ ਨਾ ਮੇਰਾ ਕਾਰਡ ਬਦਲ ਕੇ ਤੇ ਆਪਣਾ ਕਾਰਡ ਉਹਦੇ ਵਿੱਚ ਜਿਹੜਾ ਉਹਦੇ ਵਿੱਚ ਰੱਖ ਦਿੱਤਾ ਮੈਂ ਜਦੋਂ ਕਿਨ ਨੰਬਰ ਆਪਣਾ ਲਾਉਣਾ ਹੈਗਾ ਜਿਹੜਾ ਮੈਂ ਨੰਬਰ ਲਾਇਆ ਤੇ ਉਹਨਾਂ ਨੇ ਲਿਖਤਾ ਵੀ ਨਾ ਰੋਂਗ ਨੰਬਰ ਆ ਨਹੀਂ ਕਿਨ ਵੀ ਪਰ ਨਹੀਂ ਚੱਲਦਾ ਕਾਰਡ ਜਿਹੜਾ ਮੁਰਦਾਂ ਦੁਬਾਰਾ ਫੇਰੇ ਕੋਈ ਲਾ ਕੇ ਵੇਖਿਆ ਫੇਰ ਇਸੇ ਤਰ੍ਹਾਂ ਹੀ ਉੱਤੇ ਲਿਖਿਆ ਆ ਗਿਆ ਮੈਂ ਫਿਰ ਕਰਨ ਨੂੰ ਚੱਲ ਗਿਆ ਵਾਪਸ ਵੀ ਤੇ ਕਰਨ ਗੱਲ ਬੰਦੀ ਨਹੀਂ ਪਰ ਕਿਨ ਕੋਈ ਕਾਰਡ ਤੇ ਕੋਈ ਨੁਕਸ ਪੈ ਗਿਆ ਮੈਂ ਨਵੇਂ ਛਾਲੇ ਜਾ ਕੇ ਤੇ ਮੈਂ ਮਹਿਕਲ ਮੈਂ ਆਪਣਾ ਫੋਨ ਤੇ ਚੈੱਕ ਕਰਾਂ ਭਲਾ ਗਿਲਪਨ 20 ਮਿੰਟ ਬਾਅਦ ਮੈਂ ਫੋਨ ਚੈੱਕ ਕੀਤਾ ਤੇ ਫੋਨ ਦੇ ਉੱਤੇ ਜਿਹੜੇ ਨਾ ट्रांजੈਕਸ਼ਨ ਆ ਪੰਜ ट्रांजੈਕਸ਼ਨਾਂ ਹੋ ट्रांजੈਕਸ਼ਨਾਂ ਹੋ ਕੇ ਤੇ ਕਿੰਨਾ 48000 ਰੁਪਏ ਸਾਰਾ ਸਾਰਾ ਇਹ ਵਿੱਚੋਂ ਜਿਹੜਾ ਨਾ ਉਹ ਕੰਢਿਆ ਗਿਆ ਹੈਗਾ ਤੇ ਉਹ ਕਿੰਨਾ ਤੇ ਰੋਬ ਵਿੱਚ ਰੋਜ ਦੇ ਉੱਪਰਲੇ ਪੈਸੇ 6869 ਰੁਪਏ ਜਿਹੜੇ ਉਹ ਹੀ ਰਹਿ ਗਏ ਹੈਗੇ ਪੈਸੇਵਿੰਗ ਅਕਾਊਂਟ ਹੀ ਦਾ ਹਨ ਸੀਵਿੰਗ ਅਕਾਊਂਟ ਪੈਨਸ਼ਨ ਅਕਾਊਂਟ ਕੀ ਕਰ ਲਿਓ ਤੁਸੀਂ ਮੈਂ ਲਗ ਰਿਹਾ ਰਟਾਇਰ ਹੋਇਆ ਹਾਂ ਤਾਂ ਆਪਣੇ ਗਵਰਨਮੈਂਟ ਸੀਨੀਅਰ ਸੈਂਡਰੂ ਕਾੜਨਗਲ ਤੋਂ ਕਿੱਦਾਂ ਪਤਾ ਲੱਗਿਆ ਵੀ ਕਾਰਡ ਚੇਂਜ ਕਰਕੇ ਕੀਤੇ ਹੋਣਾ ਜਦੋਂ ਕਿਨ ਮੇਰੇ ਟਾਈਮ ਮੇਰੇ ਅਸਲ ਕਾਰਡ ਦੇ ਵਿੱਚੋਂ ਕਿਨ ਜਦੋਂ ਪੈਸੇ ਨਿਕਲਣਾ ਸ਼ੁਰੂ ਹੋਏ ਤਾਂ ਮਤਲਬ ਕਿਨ ਮੇਰਾ ਕਾਰਡ ਵਟਾਇਆ ਗਿਆ ਤਾਂ ਹੀ ਕਿਨ ਤਾਂ ਹੋਏ ਆ ਜਿਹੜੇ ਤੁਸੀਂ ਫਿਰ ਬੈਂਕ ਕੰਪਲੀਟ ਕੀਤੀ ਬੈਂਕ ਕੰਪਲੀਟ ਕੀਤੀ ਸੀ ਇੱਥੇ ਪੀਐਨਬੀ ਵਿੱਚ ਇੱਥੇ ਪੁਲਤੀਬੜੀ ਕਰ ਦਿੱਤੀ ਸੀ ਇਹਨਾਂ ਨੇ ਫਿਰ ਮੇਰਾ ਜਿਹੜਾ ਬਲਾਕ ਕਰ ਦਿੱਤਾ ਸੀ ਜਿਹੜਾ ਏਟੀਐਮ ਕਾਰਡ ਮਾਰੇ ਸਾਰੇ ਦੇ ਸਾਰੇ ਪੈਸੇ ਖਾਲੀ ਕਰ ਲਏ ਸਾਰੇ ਪੈਸੇ ਖਾਲੀ ਕਰਦੇ ਸਿਰ ਉੱਪਰ ਨੇ ਰਹਿ ਗਏ ਜਿਹੜੇ 69 ਰੁਪਏ ਪੁਲਿਸ ਕੰਪਲੇਂਟ ਕੰਪਲੇਂਟਰ ਸਾਈਬਰ ਸੈੱਲ ਗੁਰਦਾਸਪੁਰ ਕੀਤੀ ਜਾ ਕੇ ਕੀ ਕਹਿੰਦੇ ਉਹਨਾਂ ਨੇ ਮੈਨੂੰ ਕਿਹਾ ਤੁਸੀਂ ਸਟੇਟ ਬੈਂਕ ਦਾ ਤੁਹਾਡਾ ਏਟੀਐਮ ਦਾ ਜਿਹੜਾ ਸਟੇਟ ਬੈਂਕ ਦਾ ਉਹਦੇ ਤੁਸੀਂ ਉੱਥੇ ਜਾ ਕੇ ਤੇ ਉਹਨਾਂ ਨਾਲ ਮੈਨੇਜਰ ਨੂੰ ਕਹੋ ਵੀ ਤੁਹਾਨੂੰ ਕੱਢ ਕੇ ਦੇਣ ਜਿਹੜਾ ਫੁਟੇਜ ਹੈ ਦੀ ਸੀਸੀਟੀਵੀ ਦੀ ਤੇ ਮੈਂ ਜਦੋਂ ਮੈਨੇਜਰ ਨੂੰ ਇੱਥੇ ਪੁਲਤਬੜੀ ਮਿਲਿਆ ਨੜ ਨੂੰ ਤੇ ਉਹ ਮੈਨੂੰ ਕਹਿਣ ਲੱਗੇ ਨਹੀਂ ਇਹ ਇਹ ਮੈਨੂੰ ਨਹੀਂ ਦੇ ਸਕਦੇ ਹੁੰਦੇ ਇਹ ਕਹਿੰਦਾ ਸਾਈਬਰ ਸੈੱਲ ਵਾਲੇ ਆਪ ਕਹਿੰਨ ਤੁਹਾਨੂੰ ਲਿਖ ਕੇ ਭੇਜਣਾ ਤੇ ਫਿਰ ਅਸੀਂ ਘਟਾ ਕੇ ਦਵਾਂਗੇ ਉਹ ਵੀ ਅਸੀਂ ਸਾਈਬਰ ਸੈੱਲ ਵਾਲਿਆਂ ਨੂੰ ਭੇਜਣੀ ਹੈ ਜਿਹੜੇ ਛੋਟੇ ਜਿਹਾਂ ਉਹ ਤੁਹਾਨੂੰ ਸੱਦ ਕੇ ਫਿਰ ਦਿਖਾ ਦੇਣਗੇ ਵੀ ਆਹ ਬੰਦੇ ਤੁਹਾਨੂੰ ਨੇ ਹੀ ਕਹਿੰਦਾ ਕੈਮਰੇ ਚੈੱਕ ਕਰਕੇ ਦੇ ਸਕਦੇ ਅਸੀਂ ਪੁਲਿਸ ਵਾਲਿਆਂ ਨੂੰ ਦੇ ਕਰਨ ਵਾਸਤੇ ਕਹਿ ਸਕਦੇ ਆ ਕੀ ਮੰਗ ਕੀ ਕਰਦੇ ਹੋ ਮੈਨੂੰ ਕਹਿੰਦਾ ਮੰਗ ਨਹੀਂ ਆਏ ਵੀ ਇੱਕ ਤਾਂ ਜਿਹੜੇ ਬੰਦੇ ਜਿਹਨਾਂ ਨੇ ਮੇਰੇ ਕ੍ਰਾਈਮ ਕੀਤਾ ਉਹਨਾਂ ਨੂੰ ਫੜ ਕੇ ਸਜ਼ਾ ਦਿੱਤੀ ਗਈ ਤਾਂ ਮੇਰੇ ਪੈਸੇ ਮੈਨੂੰ ਵਾਪਸ ਕਰਾਏ ਜਾਣ ਕਿਉਂਕਿ ਇਹ ਤੁਹਾਨੂੰ ਦਿੱਤੇ ਹਾਂ ਜੀ